ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ Nehklank Narayan ਨਰ ਚੌਵੀ ਅਵਤਾਰ ਘਨਕਪੁਰ ਵਾਸੀ ਅਕਾਲ ਪੁਰਖ। ਪਹਿਲਾ ਸਰੂਪ ਆ ਹਰ ਸੰਗਤ ਜੀ। ਦੂਸਰਾ ਸਰੂਪ ਆ ਮਹਾਰਾਜ ਪੂਰਨ ਸਿੰਘ ਜੀ, ਸ਼ਬਦੀ ਸੁੱਤ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਪੰਜ ਵਾਰੀ। ਵੱਲੋਂ ਪੂਰਨ ਸਿੰਘ। ਆਪ ਜੀ ਦੇ ਚਰਨਾਂ ਵਿੱਚ ਦੋਵੇਂ ਹੱਥ ਜੋੜ ਕਰ ਨਮਸਕਾਰ ਪ੍ਰਵਾਨ ਹੋਵੇ ਜੀ। ਬੇਨਤੀ ਹੈ ਕਿ ਪਾਤਸ਼ਾਹ ਜੀ ਦੀ ਬੜੀ ਕਿਰਪਾ ਹੈ ਅਤੇ ਅਨੇਕ ਪ੍ਰਕਾਰ ਦਰਸ਼ਨ ਦਿੰਦੇ ਹਨ ਜੀ। ਵੀਹ ਜੇਠ ਨੂੰ ਥੋੜ੍ਹਾ ਚਿਰ ਪ੍ਰਵੇਸ਼ ਹੋਏ ਸਨ ਜੀ, ਮਗਰ ਕੋਈ ਖਾਸ ਬਚਨ ਨਹੀਂ ਲਿਖਾਏ ਜੀ। ਕਿ ਬੇਬੇ ਬੰਸੋ ਵਾਸਤੇ ਆਖਦੇ ਸਨ ਕਿ ਅਸੀਂ ਆਏ ਹਾਂ, ਥੋੜ੍ਹੀ ਦੇਰ ਵਾਸਤੇ ਮਾਤਲੋਕ ਵਿੱਚ ਆਏ ਹਾਂ ਜੀ, ਅਤੇ ਕਾਕੇ ਦਾ ਨਾਂ ਨਿਰਮਾਣ ਸਿੰਘ ਰੱਖ ਲੈਣਾ ਜੀ, ਹੋਰ ਕੋਈ ਨਾਂ ਨਹੀਂ ਰੱਖਣਾ। ਸਾਰੇ ਪਰਿਵਾਰ ਨੂੰ ਵਧਾਈ ਹੋਵੇ, ਬੜੀ ਖੁਸ਼ੀ ਬਖਸ਼ੀ ਹੈ ਜੀ। ਪਾਤਸ਼ਾਹ ਬੜੀ ਦਇਆ ਕੀਤੀ ਹੈ, ਹਰ ਇੱਕ ਉੱਤੇ ਦਇਆ ਕਰਦੇ ਰਹਿਣ। ਮਗਰ ਸ਼ਬਦ ਵਿੱਚ ਊਧਮ ਸਿੰਘ ਉੱਤੇ ਦਇਆ, ਹੋਰ ਬੇਬੇ ਹੋਰ ਮੈਂ ਬੇਬੇ ਹਰਬੰਸ ਕੌਰ ਨੂੰ ਬੜੀ ਕਰਮਾਂ ਵਾਲੀ ਸਮਝਦਾ ਹਾਂ ਜੀ, ਜਿਸ ਵਾਸਤੇ ਜੰਗਲਾਂ ਅਤੇ ਪਹਾੜਾਂ ਵਿੱਚ ਵੀ ਦਰਸ਼ ਦਿਖਾ ਦਿੰਦੇ ਹਨ ਜੀ। ਸੱਚੇ ਪਿਤਾ ਜੀ ਇਹਦੀ ਪ੍ਰੇਮ ਘਾਲਣਾ ਪੂਰੀ ਕਰੇ, ਆਪਣੇ ਭੰਡਾਰੇ ਵਿੱਚੋਂ ਨਾਮ ਦਾ ਭੰਡਾਰਾ ਬਖਸ਼ਣ ਜੀ। ਸਿੰਗਾਰਾ ਸਿੰਘ ਨੂੰ ਮੇਰੇ ਵੱਲੋਂ ਪੱਕੀ ਕਰਨੀ। ਮੈਂ ਇਸ ਵੇਲੇ ਇੱਕ ਛੋਟੇ ਭਰਾ ਦੇ ਖਿਆਲ ਵਿੱਚ ਲਿਖਦਾ ਹਾਂ ਜੀ ਕਿ ਆਪ ਨੇ ਬਿਲਕੁਲ ਮਾਸ ਸ਼ਰਾਬ ਤੋਂ ਬਚ ਕੇ ਰਹਿਣਾ ਜੀ, ਕਿਉਂਕਿ ਪਾਤਸ਼ਾਹ ਜੀ ਬੜੀ ਦਇਆ ਕਰਨਗੇ। ਮੈਂ ਜਿਸ ਵੇਲੇ ਪਾਤਸ਼ਾਹ ਜੀ ਦੀ ਦਇਆ ਨਾਲ ਆਪਣੇ ਪਿਤਾ ਜੀ ਪਾਲ ਸਿੰਘ ਤੇ ਸਵਰਨ ਸਿੰਘ ਨੂੰ, ਬਾਬੇ ਚੇਤ ਸਿੰਘ, ਮਾਣਾ ਸਿੰਘ ਹੋਰਾਂ ਨੂੰ ਵੇਖਦਾ ਹਾਂ, ਫਿਰ ਤੇ ਇਸ ਦੁੱਖਾਂ ਭਰੇ ਸੰਸਾਰ ਵਿੱਚ ਰਹਿਣ ਨੂੰ ਦਿਲ ਨਹੀਂ ਕਰਦਾ ਜੀ। ਇਹ ਸੱਚਾ ਧਾਮ ਮਹਾਰਾਜ ਸ਼ੇਰ ਸਿੰਘ ਦੀ ਸੇਵਾ ਤੋਂ ਪ੍ਰਾਪਤ ਹੁੰਦਾ ਹੈ ਜੀ। ਸੱਚਖੰਡ ਦੀ ਲੀਲਾ ਸੱਚੇ ਪਾਤਸ਼ਾਹ ਜੀ ਇਸ ਪੰਜਵੀਂ ਜੇਠ ਤੋਂ ਪਿੱਛੋਂ ਤਿੰਨ ਵਾਰ ਵਿਖਾਈ ਹੈ। ਬੜੀ ਮੇਰੇ ਗਰੀਬ ਉੱਤੇ ਕਿਰਪਾ ਕਰ ਰਹੇ ਹਨ ਜੀ। ਮੇਰੇ ਵੱਲੋਂ ਬਾਬੇ ਹੋਰਾਂ ਨੂੰ ਨਮਸਕਾਰ, ਬੇਬੇ ਹੋਰਾਂ ਨੂੰ ਸਤ ਕਰਤਾਰ। ਖਤ ਦਾ ਜਵਾਬ ਜਲਦੀ ਦੇਣਾ ਜੀ।